Hi guys, welcome back to my channel. ਅੱਜ ਮੈਂ ਤੁਹਾਨੂੰ ਇੱਕ ਨਵੀਂ ਜਗ੍ਹਾ ਔਰ ਨਵੇਂ ਸਥਾਨ ਤੇ ਲੈ ਕੇ ਆਇਆ। ਇਹ ਆ ਸ਼ਹਿਰ ਬਟਾਲਾ। ਅੱਜ ਤੁਹਾਨੂੰ ਮੈਂ ਸ਼ਹਿਰ ਬਟਾਲੇ ਦੇ ਨਜ਼ਾਰੇ ਵਿਖਾਵਾਂਗਾ, ਇੱਥੋਂ ਦੀ ਖੂਬਸੂਰਤੀ ਬਟਾਲਾ ਸ਼ਹਿਰ ਦੀ ਜਿਹੜੀ ਆ ਬਹੁਤ ਹੀ ਵਧੀਆ ਔਰ ਸੁੰਦਰ ਆ ਕਢਾਈ। ਇਹ ਰਾਜਾ ਅਕਬਰ ਦੇ ਵੇਲੇ ਇਹ ਮਹਿਲ ਯਾਨੀ ਕਿ ਇਹ ਮਕਬਰਾ ਜਿਹੜਾ ਸੀ ਬਣਾਇਆ ਗਿਆ ਸੀ ਤੇ ਬਹੁਤ ਹੀ ਖੂਬਸੂਰਤ ਮਕਬਰਾ ਆ ਰਾਜਾ ਅਕਬਰ ਦੇ ਸ਼ਾਸਨ ਦੇ ਵੇਲੇ। ਤੇ ਅੱਜ ਤੁਹਾਨੂੰ ਮੈਂ ਬਟਾਲਾ ਸ਼ਹਿਰ ਦੇ ਵਿੱਚ, ਇਸ ਬਟਾਲੇ ਸ਼ਹਿਰ ਦੇ ਵਿੱਚ ਜਿਹੜੀ ਰਾਜਾ ਅਕਬਰ ਬਾਰੇ ਜਾਣਕਾਰੀ ਜਿੰਨੀ ਤੁਹਾਡੇ ਦਾਸ ਨੂੰ ਹੋਏਗੀ, ਅੱਜ ਮੈਂ ਤੁਹਾਡੇ ਤੱਕ ਰੂਬਰੂ ਕਰਾਂਗਾ ਤੇ ਤੁਸੀਂ ਬਣੇ ਰਹੋ ਇਸੇ ਤਰ੍ਹਾਂ Balvir Singh Shergill ਚੈਨਲ ਦੇ ਨਾਲ। ਰਾਜੇ ਅਕਬਰ ਦਾ ਜਨਮ ਪੰਦਰਾਂ ਅਕਤੂਬਰ ਪੰਦਰਾਂ ਸੌ ਬਤਾਲੀ ਈਸਵੀ ਦੇ ਮੁਤਾਬਕ ਉਮਰਕੋਟ ਸਿੰਧ ਵਿੱਚ ਹੋਇਆ ਸੀ, ਜਿਹੜਾ ਕਿ ਅੱਜ ਅਸਥਾਨ ਉਹ ਪਾਕਿਸਤਾਨ ਬਣ ਚੁੱਕਾ ਆ, ਇੰਡੀਆ ਤੋਂ ਫਿਲਹਾਲ ਵੱਖ ਆ। ਉਸ ਟਾਈਮ ਪਾਕਿਸਤਾਨ ਨਹੀਂ ਸੀ ਬਣਿਆ। ਇਹ ਬਹੁਤ ਪੁਰਾਣੀ ਅਤੇ ਪੁਰਾਣਾ ਇਤਿਹਾਸ ਆ, ਘੱਟੋ ਘੱਟ ਅੱਜ ਤੋਂ ਚਾਰ ਪੰਜ ਸੌ ਸਾਲ ਪੁਰਾਣਾ ਆ। ਤੇ ਰਾਜੇ ਅਕਬਰ ਨੇ ਜਿਹੜਾ ਇੱਥੇ ਸ਼ਾਸਨ ਯਾਨੀ ਕਿ ਰਾਜ ਕੀਤਾ ਸੀ, ਉਹ ਪੰਦਰਾਂ ਸੌ ਛਪੰਜਾ ਤੋਂ ਲੈ ਕੇ ਸੋਲਾਂ ਸੌ ਪੰਜ ਤੱਕ ਇਹਨਾਂ ਨੇ ਕੀਤਾ ਸੀ। ਇਹਨਾਂ ਦੀ ਉਮਰ ਜਿਹੜੀ ਸੀ ਉਹ ਉਣੰਜਾ ਸਾਲ ਇਸ ਤਰੀਕ ਦੇ ਮੁਤਾਬਕ, ਸੰਨ ਦੇ ਮੁਤਾਬਕ ਬਣਦੀ ਆ। ਤੁਸੀਂ ਸੋਚੋਗੇ ਕਿ ਸ਼ਾਇਦ ਜਦੋਂ ਰਾਜਾ ਅਕਬਰ ਯਾਨੀ ਕਿ ਪੈਦਾ ਹੋਇਆ, ਇਹਨਾਂ ਨੇ ਜਨਮ ਲਿਆ, ਕਿ ਉਦੋਂ ਤੋਂ ਹੀ ਇਹਨਾਂ ਨੇ ਰਾਜ ਕੀਤਾ ਸੀ ਇਸ ਹਿਸਾਬ ਨਾਲ। ਫਿਲਹਾਲ ਇੰਨਾ ਕੁ ਤੁਹਾਨੂੰ ਵੀ ਪਤਾ ਹੋਣਾ ਚਾਹੀਦਾ ਆ ਕਿ ਰਾਜੇ ਦੇ ਪੁੱਤਰ ਹਮੇਸ਼ਾ ਰਾਜੇ ਹੀ ਹੁੰਦੇ ਆ, ਜੰਮਦੇ ਹੀ ਰਾਜੇ ਹੁੰਦੇ ਆ ਤੇ ਜੰਮਦੇ ਹੀ ਰਾਜ ਕਰਦੇ ਆ, ਤੇ ਸ਼ਾਸਨ ਇਹਨਾਂ ਨੇ ਜੰਮਦਿਆਂ ਹੀ ਇੱਕ ਹਿਸਾਬ ਨਾਲ ਕੀਤਾ ਸੀ।
ਇਹ ਜਿਹੜਾ ਮਕਬਰਾ ਬਣਿਆ ਆ, ਇਹ ਮਕਬਰਾ ਰਾਜੇ ਅਕਬਰ ਦੇ ਸ਼ਾਸਨ ਦੇ ਵੇਲੇ ਸੀ ਬਣਿਆ ਸੀ ਤੇ ਉਸ ਟਾਈਮ ਸਿੱਖ ਰਾਜ ਵੀ ਜਿਹੜਾ ਹੀ ਸਥਾਪਿਤ ਹੈਗਾ ਸੀ। ਤੇ ਫਿਲਹਾਲ ਨਾਨਕਸ਼ਾਹੀ ਮਗਰ ਇੱਟ ਲੱਗੀ ਹੋਈ ਆ ਇਸ ਮਕਬਰੇ ਤੇ। ਤੇ ਜਿਹੜਾ ਇਸ ਮਕਬਰੇ ਨੂੰ ਜਿਹਨੇ ਬਣਾਇਆ ਆ, ਉਸ ਸ਼ਖਸ ਦਾ ਵੀ ਨਾਂ ਜਿਹੜਾ ਆ ਸ਼ਾਮਲ ਆ, ਸ਼ਮਸ਼ੇਰ ਖਾਨ ਉਹਨਾਂ ਦਾ ਨਾਂ ਹੋਇਆ ਆ। ਸ਼ਮਸ਼ੇਰ ਖਾਨ ਨੇ ਇਹ ਜਿਹੜਾ ਮਕਬਰਾ ਬਣਾਇਆ ਸੀ ਤੇ ਬਹੁਤ ਹੀ ਖੂਬਸੂਰਤ, ਯਾਨੀ ਕਿ ਇਹ ਮਕਬਰਾ ਸ਼ਮਸ਼ੇਰ ਖਾਨ ਨੇ ਬਣਾਇਆ ਆ, ਉਹਨਾਂ ਦੀ ਯਾਦ ਵਿੱਚ ਬਣਿਆ ਆ। ਘੱਟੋ ਘੱਟ ਇਹ ਇੱਕ ਚਾਰ ਸੌ ਸਾਲ ਤੋਂ ਵੱਧ ਫਿਲਹਾਲ ਹੋ ਚੁੱਕਾ ਆ। ਤੇ ਇਹ ਮੇਰੇ ਪਿੱਛੇ ਫਿਲਹਾਲ ਉਹਨਾਂ ਦੀਆਂ ਜਿਹੜੀਆਂ ਮਰਿਆਂ ਦੀਆਂ ਜਾਂ ਸ਼ਹੀਦੀ ਪਾਈ ਲੋਕਾਂ ਦੀਆਂ ਉਸ ਟਾਈਮ ਦੀਆਂ ਜਿਹੜੀਆਂ ਬਣੀਆਂ ਹੋਈਆਂ ਆ ਕਬਰਾਂ, ਇਹ ਕਬਰਾਂ ਜਿਹੜੀਆਂ ਆ ਉਸ ਟਾਈਮ ਦੀਆਂ ਬਣੀਆਂ ਹੋਈਆਂ ਆ, ਅੱਜ ਵੀ ਇਸ ਇਸ ਜਗ੍ਹਾ ਤੇ ਮੌਜੂਦ ਆ। ਸ਼ਾਇਦ ਇਹ ਹੋ ਸਕਦਾ ਕਿ ਉਹਨਾਂ ਦੇ ਕੋਈ ਚਾਹਵਾਨ, ਉਹਨਾਂ ਦੇ ਕੋਈ ਰਿਸ਼ਤੇਦਾਰ ਸ਼ਾਇਦ ਹੋ ਸਕਦੇ ਆ ਵੀ ਇੱਥੇ ਦਫਨਾਏ ਹੋਣ। ਤੇ ਬਹੁਤ ਹੀ ਖੂਬਸੂਰਤ ਇਹ ਜਗ੍ਹਾ ਆ। ਫਿਲਹਾਲ ਦਫਨਾਉਣ ਦੇ ਨਾਲ ਮੈਂ ਫਿਲਹਾਲ ਇਸ ਚੀਜ਼ ਤੇ ਜੱਜ ਕਰ ਸਕਦਾ ਆ ਕਿ ਅੱਜ ਚਾਰ ਸੌ ਪੰਜ ਸੌ ਸਾਲ ਵੀ ਬਾਅਦ ਇਸ ਚੀਜ਼ ਨੂੰ ਆਪਾਂ, ਇਸ ਮਕਬਰੇ ਨੂੰ, ਇੱਥੋਂ ਦੇ ਉਹਨਾਂ ਦੇ ਲੋਕ ਜਿਹੜੇ ਦਫਨਾਏ ਆ ਕਬਰਾਂ ਦੇ ਵਿੱਚ, ਉਹ ਆਪਾਂ ਵੇਖ ਤੇ ਸਕਦੇ ਹੀ ਆ ਨਾ। ਬਹੁਤ ਹੀ ਇਹਨਾਂ ਦੀ ਜਿਹੜੀ ਟੈਕਨੋਲੋਜੀ ਆ ਵਧੀਆ ਔਰ ਖੂਬਸੂਰਤ ਆ। ਤੇ ਇਹ ਤੁਸੀਂ ਮਕਬਰਾ ਵੇਖ ਸਕਦੇ ਜੇ, ਬਹੁਤ ਹੀ ਖੂਬਸੂਰਤ ਮਕਬਰਾ ਆ, ਰੂਹ ਖੁਸ਼ ਹੋ ਜਾਂਦੀ ਆ। ਤੁਹਾਨੂੰ ਮੈਂ ਚਾਰ ਸਬੰਨੇ ਦੇ ਇੱਥੋਂ ਦੇ ਜਿਹੜੇ ਆ ਨਜ਼ਾਰੇ ਵਿਖਾ ਦਿੰਦਾ ਆ। ਇਹ ਬਹੁਤ ਹੀ ਖੂਬਸੂਰਤ ਆ। ਨਾਨਕਸ਼ਾਹੀ ਫਿਲਹਾਲ ਇੱਟ ਲੱਗੀ ਹੋਈ ਆ। ਨਾਨਕਸ਼ਾਹੀ ਚਾਰ ਪੰਜ ਸੌ ਸਾਲ ਤੋਂ ਇਹ ਇਸੇ ਤਰ੍ਹਾਂ ਹੀ ਕਾਇਮ ਆ। ਤੇ ਤੁਸੀਂ ਆਪੇ ਹਿਸਾਬ ਲਾ ਲਓ ਕਿ ਮੇਰੇ ਹਿਸਾਬ ਨਾਲ ਜੇ ਚੱਲੀਏ, ਇਹਨੂੰ ਸਾਂਭਣ ਵਾਲਾ ਕੋਈ ਸਰਕਾਰ ਹੋਣੀ ਚਾਹੀਦੀ ਆ ਤੇ ਮਾਲੀ ਇੱਥੇ ਹੋਣਾ ਚਾਹੀਦਾ ਆ। ਤੇ ਮੇਰੇ ਆਈਡੀਏ ਦੇ ਨਾਲ ਸ਼ਾਇਦ ਇਹਨੂੰ ਰਹਿੰਦੀ ਦੁਨੀਆ ਤੱਕ ਆਪਾਂ ਸਾਂਭ ਕੇ ਰੱਖ ਸਕਦੇ ਹਾਂ। ਚੂਨੇ ਦੇ ਨਾਲ ਫਿਲਹਾਲ ਉਸ ਟਾਈਮ ਇਹਨਾਂ ਨੂੰ ਬਣਾਇਆ ਗਿਆ ਸੀ। ਅੱਜ ਸੀਮੈਂਟ ਬੜੀਆਂ ਕੰਪਨੀਆਂ ਆਪਣੀਆਂ ਐਡਾਂ ਦਿੰਦੀਆਂ ਆ ਵੀ ਸਾਡਾ ਸੀਮੈਂਟ ਬਹੁਤ ਜ਼ਿਆਦਾ ਮਜ਼ਬੂਤ ਆ, ਸਾਡੇ ਸੀਮੈਂਟ ਸੀਮੈਂਟ ਦੇ ਨਾਲ ਤੁਸੀਂ ਚਿਣਾਈ ਕਰੋ। ਫਿਲਹਾਲ ਮੈਨੂੰ ਐਵੇਂ ਲੱਗਦਾ ਵੀ ਉਹਨਾਂ ਦੀ ਜਿਹੜੀ ਐਡਾਂ ਆ ਇਹਨਾਂ ਸਾਹਮਣੇ ਜ਼ੀਰੋ ਆ। ਇਹ ਚੂਨੇ ਦੇ ਨਾਲ ਬਣਾਈ ਆ, ਜਿਵੇਂ ਐਂ ਲੱਗਦਾ ਕਿ ਇਹ ਸੀਮੈਂਟ ਹੀ ਆ। ਇਸ ਉੱਪਰ ਮੀਨਾਕਾਰੀ ਬਹੁਤ ਟੌਪ ਦੀ ਆ। ਇੱਥੇ ਕਈ ਇਹੋ ਜਿਹੇ ਇੱਥੇ ਸ਼ਖਸ ਆਉਂਦੇ ਆ, ਨੌਜਵਾਨ ਮੁੰਡੇ ਆਪਣੇ ਨਾਂ ਲਿਖ ਜਾਂਦੇ ਆ। ਮੈਂ ਪਹਿਲੇ ਵੀ ਇੱਕ ਵੀਡੀਓ ਬਲੌਗ ਦੇ ਵਿੱਚ ਕਿਸੇ ਦੀ ਵੇਖੀ ਸੀ ਤੇ ਉਹਦੇ 'ਤੇ ਵੀ ਉਹਨਾਂ ਨੇ ਵੀ ਇਹੀ ਦੱਸਿਆ ਸੀ ਵੀ ਇੱਥੇ ਇਹ ਜਿਹੜਾ ਲਿਖ ਦਿੰਦੇ ਆ ਇਹ ਮਾੜੀ ਗੱਲ ਆ। ਤੇ ਮੈਂ ਫਿਲਹਾਲ ਅੱਜ ਵੇਖ ਕੇ ਹੀ ਜੱਜ ਕੀਤਾ, ਪਹਿਲੇ ਨਹੀਂ। ਜੇ ਅਗਰ ਮੈਂ ਨਾ ਵੇਖਿਆ ਹੁੰਦਾ ਤਾਂ ਸ਼ਾਇਦ ਮੈਂ ਜੱਜ ਨਾ ਕਰਦਾ। ਬਹੁਤ ਖੂਬਸੂਰਤ ਮਕਬਰਾ ਆ। ਇਸੇ ਤਰ੍ਹਾਂ ਹੀ ਚਾਰ ਗੁੰਮਟ ਇਸ ਮਕਬਰੇ ਦੇ ਆਲ ਦੁਆਲੇ ਬਣੇ ਹੋਏ ਆ। ਇੱਕ ਉੱਧਰ ਆ, ਇੱਕ ਇਹ ਆ, ਇੱਕ ਉੱਧਰ ਆ ਤੇ ਦੋ ਫਰੰਟ ਸਾਹਮਣੇ ਆ। ਮੇਰਾ ਇੱਥੋਂ ਤੱਕ ਫਿਲਹਾਲ ਮੇਰਾ ਦਿਲ ਕੀਤਾ ਵੀ ਮੈਂ ਇੱਥੋਂ ਦਾ ਬਲੌਗ ਵੀ ਬਣਾਉਣਾ ਆ। ਇੱਥੇ ਪਾਰਕ ਬਹੁਤ ਹੀ ਟੌਪ ਦੀ ਪਾਰਕ ਆ। ਇੱਥੇ ਕੁੜੀਆਂ ਮੁੰਡੇ ਫਿਲਹਾਲ ਆਪਣੀ ਮੌਜ ਮਸਤੀ ਵਾਸਤੇ ਦੋਸਤ ਇੱਥੇ ਆਉਂਦੇ ਰਹਿੰਦੇ ਆ। ਇਹ ਬਟਾਲੇ ਸ਼ਹਿਰ ਦੇ ਵਿੱਚ ਆ, ਬਹੁਤ ਹੀ ਖੂਬਸੂਰਤ ਮਕਬਰਾ ਆ। ਰਾਜੇ ਅਕਬਰ ਨੇ ਆਪਣੇ ਸ਼ਾਸਨ ਦੇ ਵੇਲੇ, ਯਾਨੀ ਕਿ ਆਪਣੇ ਮਹਿਲ 'ਚ, ਆਪਣੀ ਸਰਕਾਰ ਦੇ ਵਿੱਚ ਉਹਨਾਂ ਨੇ ਨੌ ਤਰ੍ਹਾਂ ਦੇ ਵਿਅਕਤੀ ਚੁਣੇ ਸੀ ਜਿਨ੍ਹਾਂ ਨੂੰ ਨਾਂ ਦਿੱਤਾ ਗਿਆ ਸੀ ਉਸ ਟਾਈਮ ਨੌ ਰਤਨ। ਬਹੁਤ ਹੀ ਵਧੀਆ ਗੱਲ ਆ, ਕਿਉਂਕਿ ਉਹ ਜਿਹੜਾ ਉਹਨਾਂ ਨੇ ਉਸ ਟਾਈਮ ਸ਼ਾਸਨ ਚਲਾਇਆ ਸੀ, ਜੇ ਅਗਰ ਮੈਨੂੰ ਕਿਸ ਚੀਜ਼ ਦਾ ਜਾਂ ਕੋਈ ਚੀਜ਼ ਭੁੱਲ ਜਾਵੇ ਤਾਂ ਮੈਨੂੰ ਇਹ ਜਿਹੜੇ ਸੂਝਵਾਨ ਆ ਉਹ ਚੇਤੇ ਕਰਾ ਸਕਦੇ ਆ। ਤੇ ਉਹਨਾਂ ਦਾ ਯੋਗਦਾਨ ਵੀ ਬਹੁਤ ਜ਼ਿਆਦਾ ਸੀ ਤੇ ਉਹਨਾਂ ਕੋਲੋਂ ਵੀ ਸਲਾਹ ਮਸ਼ਵਰਾ ਜਿਹੜਾ ਸੀ ਉਹ ਕਰ ਲੈਂਦੇ ਸੀ, ਉਹਨਾਂ ਕੋਲੋਂ ਵੀ ਸਲਾਹ ਲੈ ਲੈਂਦੇ ਸੀ ਸ਼ਾਸਨ ਕਰਨ ਦੇ ਵੇਲੇ। ਇਹਨਾਂ ਕੋਲੋਂ ਫਿਲਹਾਲ ਸਿੱਖਣਾ ਚਾਹੀਦਾ ਆ ਸਰਕਾਰਾਂ ਨੂੰ ਵੀ ਵੀ ਉਸ ਟਾਈਮ ਰਾਜੇ ਮਹਾਰਾਜੇ ਕਿਵੇਂ ਰਾਜ ਕਰਦੇ ਸੀ। ਤੇ ਵਿਕੀਪੀਡੀਆ ਦੇ ਮੁਤਾਬਕ ਸੁਣਨ 'ਚ ਆਉਂਦਾ ਆ ਕਿ ਇਹਨਾਂ ਨੇ, ਰਾਜੇ ਅਕਬਰ ਨੇ ਹਿੰਦੂ ਅਤੇ ਮੁਸਲਮਾਨਾਂ ਦੇ ਵਿੱਚ ਜਿਹੜਾ ਉਸ ਟਾਈਮ ਕੋਈ ਵਿਤਕਰਾ ਹੈਗਾ ਸੀ, ਉਹਨਾਂ ਨੂੰ ਵੀ ਇੱਕ ਕਰਨ ਦੀ ਇਹਨਾਂ ਨੇ ਕਾਫੀ ਹੱਦ ਤੱਕ ਕੋਸ਼ਿਸ਼ ਕੀਤੀ ਸੀ ਤੇ ਸੁਣਨ ਚ ਆਉਂਦਾ ਤੇ ਕੀਤੀ ਵੀ ਸੀ।
ਇਹਨਾਂ ਦੇ ਵਿੱਚੋਂ ਜਿਹੜੀਆਂ ਦੂੜੀਆਂ ਸੀ ਉਹ ਮਿਟਾਤੀਆਂ ਸੀ। ਬਹੁਤ ਵਧੀਆ ਇਹਨਾਂ ਨੇ ਆਪਣੇ ਸ਼ਾਸਨ ਦੇ ਵੇਲੇ, ਆਪਣੇ ਰਾਜ ਦੇ ਵੇਲੇ ਇਹਨਾਂ ਨੇ ਬਹੁਤ ਵਧੀਆ ਉਸ ਟਾਈਮ ਇਹਨਾਂ ਨੇ ਰਾਜ ਕੀਤਾ ਸੀ। ਤੇ ਇਹਨਾਂ ਦੀ ਸਿਫਤ ਮੇਰੇ ਆਈਡੀਏ ਦੇ ਨਾਲ ਜਿੰਨੀ ਵੀ ਕਰੀਏ ਉਨੀ ਥੋੜ੍ਹੀ ਆ। ਇਹ ਮਕਬਰਾ ਮੈਂ ਅੱਜ ਤੁਹਾਨੂੰ ਇਹਨਾਂ ਦਾ ਜਿਹੜਾ ਸ਼ਮਸ਼ੇਰ ਖਾਨ ਨੇ ਜਿਹੜਾ ਬਣਾਇਆ ਸੀ, ਰਾਜੇ ਅਕਬਰ ਦੇ ਵੇਲੇ ਹੀ ਬਣਾਇਆ ਸੀ ਤੇ ਬਹੁਤ ਹੀ ਖੂਬਸੂਰਤ ਆ। ਤੇ ਤੁਹਾਨੂੰ ਮੈਂ ਬਾਹਰ ਦੇ ਵੀ ਨਜ਼ਾਰੇ ਵਿਖਾਵਾਂਗਾ ਫਿਲਹਾਲ। ਤੇ ਇਸੇ ਤਰ੍ਹਾਂ ਹੀ ਬਾਹਰ ਵੀ ਕਬਰਾਂ ਇਹਨਾਂ ਦੀਆਂ ਇਸੇ ਤਰ੍ਹਾਂ ਹੀ ਮੌਜੂਦ ਮਿਲ ਜਾਣਗੀਆਂ। ਸ਼ਾਇਦ ਇਹਨਾਂ ਦੇ ਕੋਈ ਆਪਣੇ ਹੀ ਰਿਸ਼ਤੇਦਾਰ ਹੋ ਸਕਦੇ ਆ ਸ਼ਮਸ਼ੇਰ ਖਾਨ ਦੇ, ਸ਼ਮਸ਼ੇਰ ਖਾਨ ਦੇ ਹੋ ਸਕਦੇ ਆ, ਕਿਉਂਕਿ ਇਹ ਸ਼ਮਸ਼ੇਰ ਖਾਨ ਨੇ ਬਣਾਇਆ ਸੀ। ਪਰ ਜਿਹੜਾ ਸ਼ਾਸਨ ਸੀ ਫਿਲਹਾਲ ਉਹ ਵੀ ਮੈਨੂੰ ਦੱਸਣਾ ਜ਼ਰੂਰੀ ਸੀ ਕਿ ਉਸ ਟਾਈਮ ਜਿਹੜਾ ਸ਼ਾਸਨ ਸੀ ਉਹ ਸ਼ਾਸਨ ਹੈਗਾ ਸੀ ਰਾਜੇ ਅਕਬਰ ਦਾ। ਇਹ ਮੇਰੇ ਪਿੱਛੇ ਆ ਫਿਲਹਾਲ ਇਹਨਾਂ ਦੇ ਰਿਸ਼ਤੇਦਾਰ, ਇਹਨਾਂ ਦੇ ਜੋ ਜ਼ਿਆਦਾ ਕਰੀਬੀ ਲੋਕ ਸੀ ਉਹਨਾਂ ਦੀਆਂ ਕਬਰਾਂ ਜ਼ਿਆਦਾ ਮੈਨੂੰ ਲੱਗਦੀਆਂ ਨੇ। ਬਹੁਤ ਖੂਬਸੂਰਤ ਆ। ਇੱਧਰ ਵੀ ਫਿਲਹਾਲ ਆ ਤੇ ਬਾਹਰਲੇ ਪਾਸੇ ਵੀ ਜੇ ਅਗਰ ਵੇਖ ਲਈਏ ਤੇ ਇਸੇ ਤਰ੍ਹਾਂ ਹੀ ਕਬਰਾਂ ਇਹਨਾਂ ਦੀਆਂ ਰਿਸ਼ਤੇਦਾਰਾਂ ਦੀਆਂ ਮੌਜੂਦ ਆ ਤੇ ਅੰਦਰ ਕਬਰ ਜਿਹੜੀ ਆ ਉਹ ਸ਼ਮਸ਼ੇਰ ਖਾਨ ਦੀ ਆ। ਇਸ ਮਕਬਰੇ ਦੀ ਖੂਬਸੂਰਤੀ ਤੁਹਾਨੂੰ ਮੈਂ ਕਾਫੀ ਹੱਦ ਤੱਕ ਵਿਖਾਤੀ ਆ ਤੇ ਅੱਜ ਉਹ ਫਿਲਹਾਲ ਤੁਹਾਨੂੰ ਮੈਂ ਦਰਸ਼ਨ ਕਰਵਾਉਣਾ ਆ ਉਸ ਕਬਰ ਦੇ ਜਿਹੜੀ ਕਿ ਸ਼ਮਸ਼ੇਰ ਖਾਨ ਦੀ ਅੰਦਰ ਕਬਰ ਇਸ ਮਕਬਰੇ ਦੇ ਅੰਦਰ ਆ ਤੇ ਉਹਨਾਂ ਦੇ ਵੀ ਤੁਹਾਨੂੰ ਮੈਂ ਰੂਬਰੂ ਕਰਵਾਉਣਾ ਆ। ਤੇ ਬਹੁਤ ਹੀ ਖੂਬਸੂਰਤ ਆ, ਅੰਦਰ ਕਬਰ ਮੌਜੂਦ ਆ ਸ਼ਮਸ਼ੇਰ ਖਾਨ ਦੀ। ਤੇ ਇਹ ਮੇਨ ਗੇਟ ਬਾਹਰ ਦਾ ਆ, ਇਸ ਗੇਟ ਥਾਣੀ ਅੰਦਰ ਆਈਦਾ ਆ ਤੇ ਇਹ ਮਕਬਰਾ ਜਿਹੜਾ ਆ ਸ਼ਮਸ਼ੇਰ ਖਾਨ ਦਾ ਆ ਤੇ ਆਪਾਂ ਐਂਟਰੀ ਅੰਦਰ ਕਰਾਂਗੇ। ਫਿਲਹਾਲ ਸ਼ਮਸ਼ੇਰ ਖਾਨ ਦੀ ਜਿੱਥੇ ਕਬਰ ਆ। ਇਹ ਆ ਜੀ ਸ਼ਮਸ਼ੇਰ ਖਾਨ ਦੀ ਕਬਰ ਯਾਨੀ ਕਿ ਮਕਬਰਾ। ਇਸ ਮਕਬਰੇ ਦੇ ਅੰਦਰ ਹੀ ਜਿਹੜੀ ਆ ਤੁਹਾਨੂੰ ਮੈਂ ਦਰਸ਼ਨ ਕਰਵਾਵਾਂਗਾ ਜਿਹੜੀ ਕਿ ਸ਼ਮਸ਼ੇਰ ਖਾਨ ਦੀ ਕਬਰ ਦੇ। ਤੇ ਇਸ ਤਰ੍ਹਾਂ ਦੀਆਂ ਵੀਡੀਓ ਬਣਾਉਣ ਦੇ ਵਿੱਚ ਬਹੁਤ ਜ਼ਿਆਦਾ ਮਿਹਨਤ ਲੱਗਦੀ ਆ ਤੇ ਜ਼ਰੂਰ ਆਪਣਾ ਯੋਗਦਾਨ, ਵੀਡੀਓ ਚੰਗੀ ਲੱਗੇ ਤਾਂ ਸ਼ੇਅਰ, ਲਾਈਕ, ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰਿਓ ਮੇਰੇ ਨੂੰ।
ਤੇ ਇਹ ਕਬਰ ਜਿਹੜੀ ਆ ਸ਼ਮਸ਼ੇਰ ਖਾਨ ਦੀ ਇੱਥੇ ਮੌਜੂਦ ਆ ਅਤੇ ਜੋਤ ਇਸੇ ਤਰ੍ਹਾਂ ਹੀ ਸ਼ਮਸ਼ੇਰ ਖਾਨ ਦੀ ਜਗਦੀ ਪਈ ਆ। ਮੇਰਾ ਕਹਿਣ ਦਾ ਮਤਲਬ ਇਹ ਆ ਕਿ ਜੋਤਾਂ ਅਤੇ ਚਿਰਾਗ ਕਿਸੇ ਆਮ ਬੰਦੇ ਦੇ ਇਸ ਤਰ੍ਹਾਂ ਨਹੀਂ ਜਗਦੇ। ਬਹੁਤ ਹੀ ਜਿਹੜੇ ਸੂਝਵਾਨ ਲੋਕ ਹੁੰਦੇ ਆ ਅਤੇ ਚੰਗੇ ਸ਼ਾਸਨ ਜਿਨ੍ਹਾਂ ਨੇ ਲੋਕਾਂ ਨੇ ਰਾਜਿਆਂ ਨੇ ਕੀਤੇ ਆ, ਇਸ ਉਹਨਾਂ ਦੀ ਯਾਦ ਵਿੱਚ ਫਿਲਹਾਲ ਜੋਤ ਜਿਹੜੀ ਆ ਜਗਦੀ ਆ। ਬਹੁਤ ਹੀ ਖੂਬਸੂਰਤ ਮਕਬਰਾ ਆ, ਉੱਪਰ ਮੀਨਾਕਾਰੀ ਜਿਹੜੀ ਉਸ ਟਾਈਮ ਦੀ ਕੀਤੀ ਆ ਉਹ ਅੱਜ ਵੀ ਮੌਜੂਦ ਆ। ਤੇ ਇਹ ਜਿਹੜੀ ਕਬਰ ਆ ਫਿਲਹਾਲ ਸ਼ਮਸ਼ੇਰ ਖਾਨ ਦੀ ਕਬਰ ਆ। ਇਹ ਮੈਂ ਜ਼ਿਕਰ ਇਸ ਕਰਕੇ ਕੀਤਾ ਆ ਕਿ ਫਿਲਹਾਲ ਚੰਗੇ ਲੋਕਾਂ ਦੀ ਹੀ ਯਾਦ ਵਿੱਚ ਅਤੇ ਚੰਗੇ ਲੋਕਾਂ ਦੀ ਯਾਦਾਂ ਵਿੱਚ ਫਿਲਹਾਲ ਇਸ ਤਰ੍ਹਾਂ ਦੀਆਂ ਜੋਤਾਂ ਅਤੇ ਕਬਰਾਂ ਬਣਦੀਆਂ ਆ। ਜੇ ਅਗਰ ਇਹਨਾਂ ਨੇ ਮਾੜੇ ਕਰਮ ਕੀਤੇ ਹੁੰਦੇ ਜਾਂ ਨਾ ਆਪਣਾ ਸ਼ਾਸਨ ਦੇ ਵੇਲੇ ਚੰਗਾ ਰਾਜ ਕੀਤਾ ਹੁੰਦਾ ਤੇ ਸ਼ਾਇਦ ਅੱਜ ਇੱਥੇ ਲੋਕ ਟੂਰਿਸਟ ਘੁੰਮਣ ਵਾਸਤੇ ਨਾ ਆਉਂਦੇ। ਤੇ ਇਹ ਸੀ ਤੁਹਾਡੇ ਦਾਸ ਨੂੰ ਜੋ ਜਾਣਕਾਰੀ ਤੁਹਾਡੇ ਤੱਕ ਰੂਬਰੂ ਮੈਂ ਕੀਤੀ। ਵੀਡੀਓ ਚੰਗੀ ਲੱਗੇ ਤਾਂ ਸ਼ੇਅਰ, ਲਾਈਕ, ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰਿਓ, ਕਿਉਂਕਿ ਤੁਹਾਡਾ ਇੱਕ ਮੇਰੇ ਯੂਟਿਊਬ ਚੈਨਲ ਨੂੰ ਸਬਸਕ੍ਰਾਈਬ ਬਹੁਤ ਜ਼ਿਆਦਾ ਅਹਿਮੀਅਤ ਰੱਖਦਾ ਆ। ਇਹ ਮੀਨਾਕਾਰੀ ਬਹੁਤ ਹੀ ਟੌਪ ਦੀ ਆ ਜੀ। ਤੇ ਲਓ ਜੀ, ਇਹ ਸੀ ਮੇਰਾ ਤੁਹਾਡੇ ਤੱਕ ਰੂਬਰੂ ਇਹ ਜਾਣਕਾਰੀ ਦੇਣੀ। ਵੀਡੀਓ ਕਿੱਦਾਂ ਦੀ ਤੁਹਾਨੂੰ ਲੱਗੀ ਜ਼ਰੂਰ ਕਮੈਂਟ ਕਰਕੇ ਜ਼ਰੂਰ ਮੈਨੂੰ ਇਹਦੇ ਬਾਰੇ ਜ਼ਰੂਰ ਰਿਵਿਊ ਦਿਓ। ਸ਼ਮਸ਼ੇਰ ਖਾਨ ਦੀ ਤੁਹਾਨੂੰ ਮੈਂ ਫਿਲਹਾਲ ਕਬਰ ਵਿਖਾਈ ਆ। ਤੇ ਲਓ ਹੁਣ ਤੁਹਾਨੂੰ ਮੈਂ ਉੱਪਰ ਮੈਨੂੰ ਇੱਕ ਨਿਗਾਹ ਗਈ ਆ ਤੇ ਉੱਪਰ ਜਾ ਕੇ ਵੇਖਦੇ ਆ ਫਿਲਹਾਲ ਕਿਸ ਤਰ੍ਹਾਂ ਦੇ ਆ ਨਜ਼ਾਰੇ। ਪੌੜੀਆਂ ਬਹੁਤ ਜ਼ਿਆਦੀਆਂ ਨਿੱਕੀਆਂ ਆ, ਤੁਰਿਆ ਵੀ ਬਹੁਤ ਜ਼ਿਆਦਾ ਮੁਸ਼ਕਲ ਜਾਂਦਾ। ਕਿਉਂ ਮਹਿਤਾਬ? ਲਓ ਜੀ, ਬਹੁਤ ਹੀ ਵਧੀਆ ਵਿਊ ਇੱਥੇ ਵੀ ਆਉਂਦਾ ਆ। ਬੋਰਡ ਬਹੁਤ ਜ਼ਿਆਦਾ ਲੱਗੇ। ਮਹਿਤਾਬ, ਚੱਲੀਏ ਥੱਲੇ। ਬਹੁਤ ਵਧੀਆ ਮੀਨਾਕਾਰੀ ਆ, ਸਿਰਫ ਸਾਂਭ ਕੇ ਰੱਖਣ ਵਾਲੀ ਆ। ਅੱਜ ਕੱਲ੍ਹ ਦੇ ਨੌਜਵਾਨ ਆਉਂਦੇ ਆ ਘੁੰਮਣ ਤੇ ਠੀਕ ਗੱਲ ਆ, ਫਿਲਹਾਲ ਨੁਕਸਾਨ ਜਿਹੜਾ ਆ ਉਹ ਨਹੀਂ ਕਰਨਾ ਚਾਹੀਦਾ। ਚਲਾ ਮਹਿਤਾਬ। ਲਓ ਜੀ, ਫਿਲਹਾਲ ਆਪਾਂ ਹੁਣ ਬਾਹਰ ਨੂੰ ਚੱਲੇ ਆ ਪਾਰਕ ਦੇ ਵਿੱਚ। ਬਹੁਤ ਖੂਬਸੂਰਤ ਇੱਥੋਂ ਦੇ ਜਿਹੜੇ ਨਜ਼ਾਰੇ ਆ, ਤੁਸੀਂ ਤੁਹਾਨੂੰ ਮੈਂ ਫਿਲਹਾਲ ਵਿਖਾਏ ਹੀ ਆ ਕਿ ਇਹ ਜਿਹੜੀ ਮੀਨਾਕਾਰੀ ਇੱਥੇ ਕੀਤੀ ਸੀ, ਬਹੁਤ ਹੀ ਵਧੀਆ ਔਰ ਸੁੰਦਰ ਕੀਤੀ ਆ। ਮੈਨੂੰ ਤੇ ਬਹੁਤ ਜ਼ਿਆਦਾ ਇੱਥੋਂ ਦੀ ਜਿਹੜੀ ਖੂਬਸੂਰਤੀ ਆ, ਬਹੁਤ ਹੀ ਦਿਲ ਨੂੰ ਛੂਹੀ। ਇਹ ਬਾਹਰ ਦਾ ਜਿਹੜਾ ਲੁੱਕ ਆ, ਤੁਸੀਂ ਵੇਖ ਸਕਦੇ ਜੀ ਕਿ ਇਹ ਜਿਹੜਾ ਲੁੱਕ ਆ ਸ਼ਮਸ਼ੇਰ ਖਾਨ ਦੀ ਜਿਹੜੀ ਮਕਬਰੇ ਦੇ ਚਾਰ ਚੁਫੇਰੇ, ਬਹੁਤ ਹੀ ਆਨੰਦ ਔਰ ਬਹੁਤ ਹੀ ਖੂਬਸੂਰਤ ਆ। ਇੱਥੇ ਨੌਜਵਾਨ ਮੁੰਡੇ ਕੁੜੀਆਂ ਘੁੰਮਣ ਵਾਸਤੇ ਫਿਲਹਾਲ ਤੁਸੀਂ ਆਪਣੇ ਪਰਿਵਾਰ ਨਾਲ ਵੀ ਆ ਸਕਦੇ ਜੇ, ਜ਼ਰੂਰੀ ਨਹੀਂ ਆ ਵੀ ਤੁਸੀਂ ਜੇ ਅਗਰ ਤੁਹਾਡੀ ਕੋਈ ਗਰਲਫਰੈਂਡ ਨਹੀਂ ਹੈਗੀ ਤਾਂ ਤੁਸੀਂ ਨਹੀਂ ਆ ਸਕਦੇ। ਆਪਾਂ ਵੀ ਤਾਂ ਦੋਸਤਾਂ ਦੇ ਨਾਲ ਆਏ ਹੀ ਆ ਤੇ ਤੁਸੀਂ ਘੁੰਮਣ ਇੱਥੇ ਜ਼ਰੂਰ ਆਪਣੇ ਦੋਸਤਾਂ ਨਾਲ, ਆਪਣੀ ਫੈਮਿਲੀ ਦੇ ਨਾਲ ਜ਼ਰੂਰ ਆ ਸਕਦੇ ਜੇ। ਤੇ ਇਸ ਇਤਿਹਾਸ ਦੀ ਜਿਹੜੀ ਜਾਣਕਾਰੀ ਆ, ਜ਼ਰੂਰ ਆਪਣੇ ਦੋਸਤਾਂ ਤੱਕ, ਜ਼ਰੂਰ ਆਪਣੇ ਫੈਮਿਲੀ ਨੂੰ ਜ਼ਰੂਰ ਦੱਸਿਆ ਕਰੋ, ਆਪਣੇ ਬੱਚਿਆਂ ਨੂੰ ਕਿ ਸਾਡੇ ਹਿੰਦੁਸਤਾਨ ਦੇ ਵਿੱਚ ਬਹੁਤ ਹੀ ਟੌਪ ਦੀਆਂ ਖੂਬਸੂਰਤ ਚੀਜ਼ਾਂ ਹੈ, ਜਿਨ੍ਹਾਂ ਨੇ ਰਾਜਿਆਂ ਨੇ, ਮਹਾਰਾਜਿਆਂ ਨੇ, ਜਿਨ੍ਹਾਂ ਨੇ ਰਾਜ ਕੀਤੇ ਆ, ਉਹਨਾਂ ਬਾਰੇ ਜ਼ਰੂਰ ਆਪਣੀ ਜਿਹੜੀ ਆ ਜਾਣਕਾਰੀ ਦਿਆ ਕਰੋ। ਇਹ ਸ਼ਮਸ਼ੇਰ ਖਾਨ ਨੇ ਬਣਾਇਆ ਸੀ ਫਿਲਹਾਲ ਮਕਬਰਾ, ਬਹੁਤ ਹੀ ਖੂਬਸੂਰਤ ਮਕਬਰਾ ਆ। ਚਾਰ ਬੰਨੇ ਹੀ ਇਹਦੇ ਚਾਰ ਚੁਫੇਰੇ ਇਸੇ ਤਰ੍ਹਾਂ ਹੀ ਕਬਰਾਂ ਜਿਹੜੀਆਂ ਆ, ਤੁਹਾਨੂੰ ਇਹਨਾਂ ਦੀਆਂ ਰਿਸ਼ਤੇਦਾਰਾਂ ਦੀਆਂ ਫਿਲਹਾਲ ਜਿਹੜੀਆਂ ਆ ਮਿਲ ਜਾਣਗੀਆਂ ਤੇ ਬਹੁਤ ਹੀ ਖੂਬਸੂਰਤ ਆ। ਹੂੰ ਮਸਤੀਆਂ ਨੌਜਵਾਨ ਇੱਥੇ ਕਰਦੇ ਪਏ ਆ।
ਰਾਜੇ ਅਕਬਰ ਦੇ ਵੇਲੇ, ਯਾਨੀ ਕਿ ਉਹਨਾਂ ਦੇ ਜਿਹੜੇ ਸਮਿਆਂ ਦੀਆਂ ਜਿਹੜੀਆਂ ਚੀਜ਼ਾਂ, ਉਸ ਟਾਈਮ ਦੀਆਂ ਜਿਹੜੇ ਮਕਬਰੇ ਬਣੇ ਆ, ਅੱਜ ਵੀ ਬਹੁਤ ਹੀ ਜ਼ਿਆਦੀ ਮਜ਼ਬੂਤੀ ਦੇ ਨਾਲ ਖੜ੍ਹੇ ਆ ਤੇ ਖੜ੍ਹੇ ਹੀ ਰਹਿਣਗੇ। ਜੇ ਅਗਰ ਤੁਹਾਡਾ ਵੀ ਨਾਲ ਯੋਗਦਾਨ ਹੋਵੇ ਤਾਂ ਇਹ ਖੜ੍ਹੇ ਰਹਿ ਸਕਦੇ ਆ, ਕਿਉਂਕਿ ਜ਼ਿਆਦਾਤਰ ਇੱਥੇ ਸ਼ੈਤਾਨੀਆਂ ਜਿਹੜੇ ਮੁੰਡੇ ਕਰਦੇ ਆ, ਲਿਖ ਦਿੰਦੇ ਆ, ਤੋੜ ਦਿੰਦੇ ਆ, ਉਹਨਾਂ ਵਾਸਤੇ ਮਾੜੀ ਗੱਲ ਆ। ਉਹਨਾਂ ਨੂੰ ਇੰਨੀ ਕੁ ਥੋੜ੍ਹੀ ਜਿਹੀ ਚਲੋ ਸੂਝਵਾਨ ਸੋਝੀ ਰੱਖਣੀ ਚਾਹੀਦੀ ਆ ਵੀ ਜਿਹੜੀਆਂ ਖੂਬਸੂਰਤ ਜਿਹੜੀਆਂ ਚੀਜ਼ਾਂ ਨੇ ਇਹਨਾਂ ਨੂੰ ਬਣਾ ਕੇ ਰੱਖੀਏ ਤਾਂ ਹੀ ਸੁੰਦਰ ਆ। ਬਾਕੀ ਤੁਹਾਨੂੰ ਮੇਰੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ? ਵੀਡੀਓ ਚੰਗੀ ਲੱਗੀ ਤਾਂ ਸ਼ੇਅਰ, ਲਾਈਕ, ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰਿਓ। ਇਸੇ ਤਰ੍ਹਾਂ ਦੇ ਬਲੌਗ ਤੁਹਾਨੂੰ ਮੈਂ ਵਿਖਾਉਂਦਾ ਰਹਿੰਦਾ ਹਾਂ। ਮੇਰੇ ਯੂਟਿਊਬ ਚੈਨਲ ਦੇ ਨਾਲ ਜ਼ਰੂਰ ਜੁੜਿਓ, ਸਬਸਕ੍ਰਾਈਬ ਚੈਨਲ ਨੂੰ ਕਰਕੇ ਤੇ ਨੋਟੀਫਿਕੇਸ਼ਨ ਨੂੰ ਜ਼ਰੂਰ ਬਟਨ ਨੂੰ ਨੱਪਿਓ ਕਿ ਤੁਹਾਡੇ ਤੱਕ ਵੀਡੀਓ ਮੇਰੀ ਜਲਦ ਤੋਂ ਜਲਦ ਟਾਈਮ ਸਿਰ ਪਹੁੰਚ ਜਾਇਆ ਕਰੇ। ਤੇ ਦਾਸ ਫਿਲਹਾਲ ਤੁਹਾਡੇ ਕੋਲੋਂ ਇਜਾਜ਼ਤ ਮੰਗਦਾ ਆ ਤੇ ਮੈਂ ਸਾਰੀ ਇੱਥੋਂ ਦੀ ਜਿਹੜੀ ਜਾਣਕਾਰੀ ਆ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਲਿਖ ਦਵਾਂਗਾ, ਤੁਸੀਂ ਉੱਥੋਂ ਜ਼ਰੂਰ ਪੜ੍ਹਿਓ ਤੇ ਤੁਹਾਨੂੰ ਜਾਣਕਾਰੀ ਕਾਫੀ ਹੱਦ ਤੱਕ ਮਿਲੇਗੀ। ਵੀਡੀਓ ਚੰਗੀ ਲੱਗੇ ਤਾਂ ਸ਼ੇਅਰ, ਲਾਈਕ, ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰਿਓ। ਇਸੇ ਤਰ੍ਹਾਂ ਤੁਸੀਂ ਬਣੇ ਰਹੋ ਮੇਰੇ ਯੂਟਿਊਬ ਚੈਨਲ ਦੇ ਨਾਲ ਤੇ ਫਿਲਹਾਲ ਮੈਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ, ਆਦਾਬ, ਅਸਲਾਮ ਅਲੈਕੁਮ, ਨਮਸਤੇ।